ਔਰ ਇੱਕ ਅਹਿਮ ਖਬਰ ਜਿਹੜੀ ਸਾਹਮਣੇ ਆ ਰਹੀ, ਉਸ ਦਾ ਰੁਖ ਕਰਦੇ ਹਾਂ। ਦਿੱਲੀ ਦੀ ਮੁੱਖ ਮੰਤਰੀ ਤੇ ਹਮਲੇ ਦੀ ਕੋਸ਼ਿਸ਼ ਹੋਈ ਹੈ। ਜੀ ਹਾਂ, ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਿੱਲੀ ਦੀ ਮੁੱਖ ਮੰਤਰੀ ਤੇ ਹਮਲੇ ਦੀ ਕੋਸ਼ਿਸ਼ ਦੀ ਖਬਰ ਸਾਹਮਣੇ ਆ ਰਹੀ ਹੈ। ਸੋ RekhaGupta, ਦਿੱਲੀ ਦੀ ਮੁੱਖ ਮੰਤਰੀ, ਜਿਨ੍ਹਾਂ ਤੇ ਹਮਲੇ ਦੀ ਕੋਸ਼ਿਸ਼ ਦੀ ਖਬਰ ਸਾਹਮਣੇ ਆ ਰਹੀ ਹੈ, ਕੀ ਕੁਝ ਇਸ ਨੂੰ ਲੈ ਕੇ ਹੋਰ ਡਿਟੇਲਸ ਨੇ, ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਇੱਥੇ ਲਗਾਤਾਰ ਲੋਕਾਂ ਦੇ ਵਿਚਕਾਰ ਉਹ ਵਿਚਰਦੇ ਵੀ ਰਹਿੰਦੇ ਨੇ। ਹਾਲ ਦੇ ਵਿੱਚ ਜਿੱਥੇ ਕਿ ਪਾਣੀ ਦੀ ਮਾਰ ਪਈ ਹੈ, ਉਸ ਵਿਚਕਾਰ ਵੀ ਉਹ ਜਾ ਕੇ ਜਾਇਜ਼ਾ ਲੈਂਦੇ ਹੋਏ, ਲੋਕਾਂ ਨੂੰ ਮਿਲਦੇ ਹੋਏ ਨਜ਼ਰ ਆਏ ਸਨ। ਸੋ ਹੁਣ ਦਿੱਲੀ ਦੀ ਮੁੱਖ ਮੰਤਰੀ ਤੇ ਇਹ ਹਮਲੇ ਦੀ ਕੋਸ਼ਿਸ਼ ਦੀ ਖਬਰ ਜੋ ਸਾਹਮਣੇ ਆਈ ਹੈ, ਕੀ ਕੁਝ ਇਸ ਨੂੰ ਲੈ ਕੇ ਡਿਟੇਲ ਸਾਹਮਣੇ ਆਉਂਦੀਆਂ ਨੇ, ਕਿੱਥੇ ਇਹ ਹਮਲਾ ਹੋਇਆ ਹੈ, ਇਸ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਇੱਥੇ ਦਿੱਲੀ ਦੀ ਮੁੱਖ ਮੰਤਰੀ ਤੇ ਹਮਲੇ ਦੀ ਕੋਸ਼ਿਸ਼ ਦੀ ਖਬਰ ਜੋ ਹੈ ਸਾਹਮਣੇ ਆ ਰਹੀ ਹੈ। ਇਸ ਵੇਲੇ ਦੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਕੀ ਕੁਝ ਇਸ ਨੂੰ ਲੈ ਕੇ ਹੋਰ ਜਾਣਕਾਰੀ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਦਿੱਲੀ ਦੀ ਮੁੱਖ ਮੰਤਰੀ RekhaGupta ਅਕਸਰ ਅਸੀਂ ਦੇਖਦੇ ਹਾਂ। ਹਰਪ੍ਰੀਤ ਬਿੰਦੇਸ਼ਾ ਦੇ ਨਾਲ ਗੱਲ ਕਰਦੇ ਹਾਂ। ਹਰਪ੍ਰੀਤ, ਕੀ ਕੁਝ ਜਾਣਕਾਰੀ, ਜਿਸ ਤਰ੍ਹਾਂ ਖਬਰ ਆ ਰਹੀ ਹੈ ਕਿ ਦਿੱਲੀ ਦੀ ਮੁੱਖ ਮੰਤਰੀ ਤੇ ਹਮਲੇ ਦੀ ਕੋਸ਼ਿਸ਼ ਹੋਈ ਹੈ?
ਦੇਖੋ, ਅਜੇ ਇਨੀਸ਼ੀਅਲ ਜਿਹੜੀ ਜਾਣਕਾਰੀ ਆ ਰਹੀ ਹੈ ਉਸ ਦੇ ਮੁਤਲਕ ਇਹ ਪਤਾ ਲੱਗ ਰਿਹਾ ਹੈ ਕਿ ਜਨ ਸੁਣਵਾਈ ਕਰ ਰਹੇ ਸਨ ਮੁੱਖ ਮੰਤਰੀ ਜਿਹੜੇ ਨੇ RekhaGupta, ਉਸ ਦੌਰਾਨ ਉਹਨਾਂ ਦੇ ਉੱਪਰ ਇਹ ਜਿਹੜਾ ਹਮਲਾ ਹੈ ਉਹ ਹੋਇਆ ਹੈ। ਅਜੇ ਤੱਕ ਇਹ ਪਤਾ ਨਹੀਂ ਲੱਗ ਪਾਇਆ ਕਿ ਕਿਸ ਤਰੀਕੇ ਦੇ ਨਾਲ ਇਹ ਸ਼ਖਸ ਕੌਣ ਸੀ, ਇਸ ਦੀ ਜਾਣਕਾਰੀ ਨਹੀਂ ਹੋਈ, ਕਿਉਂਕਿ CM ਜਿਹੜੇ ਨੇ ਹਰ ਬੁੱਧਵਾਰ ਨੂੰ ਆਪਣੇ ਆਵਾਸ ਦੇ ਉੱਤੇ ਜਨ ਸੁਣਵਾਈ ਕਰਦੇ ਨੇ, ਹਜ਼ਾਰਾਂ ਦੀ ਗਿਣਤੀ 'ਚ ਲੋਕ ਉਹਨਾਂ ਨੂੰ ਮਿਲਣ ਪਹੁੰਚਦੇ ਨੇ। ਤੇ ਇਹ ਇੱਕ ਬਕਾਇਦਾ ਜਿਹੜਾ ਮੈਸੇਜ ਦਿੱਲੀ ਭਾਜਪਾ ਵੱਲੋਂ ਭੇਜਿਆ ਗਿਆ ਕਿ ਅਸੀਂ ਇਸ ਹਮਲੇ ਦੀ ਕੜੀ ਨਿੰਦਾ ਕਰਦੇ ਹਾਂ ਤੇ ਇਸ ਦੀ ਜਾਂਚ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ RekhaGupta ਜਿਹੜੇ ਨੇ ਆਪਣੇ ਜਨ ਸੁਣਵਾਈ ਕਰ ਰਹੇ ਸਨ, ਉਸ ਦੌਰਾਨ ਇੱਕ ਸ਼ਖਸ ਵੱਲੋਂ ਅਚਾਨਕ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ। ਲੇਕਿਨ ਸਭ ਤੋਂ ਵੱਡੀ ਚੀਜ਼ ਹੈ ਕਿ ਜੈਡ ਪ੍ਰੋਟੈਕਟੀ ਨੇ ਦਿੱਲੀ ਦੇ ਮੁੱਖ ਮੰਤਰੀ RekhaGupta, ਤਮਾਮ ਜਿਹੜੇ ਸੁਰੱਖਿਆ ਕਰਮੀ ਨੇ ਉਸ ਵੇਲੇ ਉੱਥੇ ਮੌਜੂਦ ਰਹੇ ਨੇ। ਉਹਨਾਂ ਹਾਲਾਤਾਂ 'ਚ ਜੇਕਰ ਇੱਕ ਸ਼ਖਸ ਵੱਲੋਂ ਇਸ ਤਰੀਕੇ ਨਾਲ ਹਮਲੇ ਦੀ ਕੋਸ਼ਿਸ਼ ਕੀਤੀ ਗਈ ਤੇ ਜ਼ਾਹਿਰ ਤੌਰ ਤੇ ਵੱਡੇ ਸਵਾਲ ਖੜੇ ਹੁੰਦੇ ਨੇ। ਲੇਕਿਨ ਅਜੇ ਤੱਕ ਇਹਦੀ ਡਿਟੇਲ ਜਿਹੜੀ ਸਾਹਮਣੇ ਨਹੀਂ ਆ ਰਹੀ। ਇਨੀਸ਼ੀਅਲ ਤੌਰ ਤੇ ਇੰਨਾ ਪਤਾ ਲੱਗਾ ਕਿ ਇੱਕ ਸ਼ਖਸ ਸੀ ਜਿਸ ਦੌਰਾਨ ਉਹਨੇ ਹਮਲੇ ਦੀ ਕੋਸ਼ਿਸ਼ ਕੀਤੀ, ਉੱਥੇ ਅਫਰਾ ਤਫਰੀ ਮਚ ਗਈ CM ਆਵਾਸ ਦੇ ਉੱਤੇ। ਸਿਵਲ ਲਾਈਨਸ CM ਦਾ ਆਵਾਸ ਹੈ ਸਰਕਾਰੀ, ਜਿੱਥੇ ਕਿ ਉਹ ਰਹਿੰਦੇ ਨੇ, ਤੇ ਤੁਰੰਤ ਉਸੇ ਦੇ ਨਾਲ ਹੀ ਜਿਹੜੇ ਉੱਥੇ ਪੁਲਿਸ ਮੁਲਾਜ਼ਮ ਸਨ ਉਹਨਾਂ ਵੱਲੋਂ RekhaGupta ਦੇ ਨੂੰ ਸਿਕਿਉਰ ਕਰਦੇ ਹੋਇਆਂ ਇਸ ਸ਼ਖਸ ਨੂੰ ਜਿਹੜਾ ਉਹ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤੇ ਹੁਣ ਏਜੰਸੀਆਂ ਜਿਹੜੀਆਂ ਨੇ ਉਹ ਜਾਂਚ ਕਰ ਰਹੀਆਂ ਨੇ, ਪੁਲਿਸ ਉਸ ਕੋਲ ਪੁੱਛਗਿੱਛ ਕਰ ਰਹੀ ਕਿ ਆਖਰ ਉਸ ਵੱਲੋਂ ਇਹ ਕੰਮ ਕਿਉਂ ਕੀਤਾ ਗਿਆ, ਕੀ ਕਾਰਨ ਸਨ। ਲੇਕਿਨ ਇਹ ਇੱਕ ਵੱਡਾ ਡਿਵੈਲਪਮੈਂਟ ਹੋਇਆ ਕਿ ਦਿੱਲੀ ਦੇ ਮੁੱਖ ਮੰਤਰੀ ਦੇ ਇਸ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਇਸ ਤਰੀਕੇ ਦੇ ਹਮਲੇ ਦੀ ਕੋਸ਼ਿਸ਼ ਹੋ ਜਾਣਾ, ਇਹ ਆਪਣੇ ਆਪ 'ਚ ਬੜੇ ਵੱਡੇ ਸਵਾਲ ਖੜੇ ਕਰਦਾ ਹੈ। ਸਿਕਿਉਰਿਟੀ ਲੈਪਸ ਹੈ ਕਿ ਆਖਰ ਕਿਸ ਤਰੀਕੇ ਨਾਲ ਏਜੰਸੀਆਂ ਚੂਕ ਗਈਆਂ, ਕਿਉਂਕਿ ਜਿਸ ਤਰੀਕੇ ਨਾਲ ਜੈਡ ਜਿਹੜੇ ਕੈਟਾਗਰੀ ਜਿਹੜੇ ਸਿਕਿਉਰਿਟੀ ਜਿਨ੍ਹਾਂ ਨੂੰ ਮਿਲੀ ਹੁੰਦੀ ਹੈ, ਜਿਹੜੇ ਜੈਡ ਪ੍ਰੋਟੈਕਟੀ ਹੁੰਦੇ ਨੇ, ਉਹਨਾਂ ਦੀ ਕਾਫੀ ਜ਼ਿਆਦਾ ਸੁਰੱਖਿਆ ਰਹਿੰਦੀ ਹੈ।
ਜੀ
ਤੇ ਬੜਾ ਵੱਡਾ ਸਵਾਲ ਉੱਠਦਾ ਕਿ ਉਹ ਸ਼ਖਸ ਇੰਨਾ ਨਜ਼ਦੀਕ ਕਿਵੇਂ ਪਹੁੰਚ ਗਿਆ ਮੁੱਖ ਮੰਤਰੀ ਦੇ। ਹਾਲਾਂਕਿ ਮੁੱਖ ਮੰਤਰੀ ਹਰ ਬੁੱਧਵਾਰ ਨੂੰ ਆਪਣੇ ਘਰ ਜਨ ਸੁਣਵਾਈ ਕਰਦੇ ਨੇ, ਉਸ ਦੌਰਾਨ ਲਗਾਤਾਰ ਲੋਕ ਉਹਨਾਂ ਨੂੰ ਉੱਥੇ ਮਿਲਣ ਪਹੁੰਚਦੇ ਨੇ ਆਪਣੀ ਜਿਹੜੀਆਂ।
ਬਿਲਕੁਲ, ਇੱਥੇ ਤਾਂ ਕਿਉਂਕਿ ਉਹਨਾਂ ਨੇ ਵੱਲੋਂ ਅਸੀਂ ਕੋਸ਼ਿਸ਼ ਕਰਦੇ ਹਾਂ ਹਰਪ੍ਰੀਤ ਦੇ ਨਾਲ ਦੁਬਾਰਾ ਸੰਪਰਕ ਕਰੀਏ, ਲੇਕਿਨ ਇੱਥੇ ਬੜੀ ਅਹਿਮ ਜੋ ਜਾਣਕਾਰੀ ਮਿਲ ਰਹੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਜਨਸਭਾ, ਕਿਉਂਕਿ ਇੱਥੇ ਲੋਕਾਂ ਨੂੰ ਮਿਲਦੇ ਨੇ, ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਨੇ, ਔਰ ਇਸ ਵਿਚਕਾਰ ਇਸ ਤਰ੍ਹਾਂ ਦੇ ਨਾਲ ਸਿਕਿਉਰਿਟੀ ਬ੍ਰੀਚ ਹੋਣਾ, ਕਿਸ ਤਰ੍ਹਾਂ ਉਹ ਸ਼ਖਸ ਜਿਹੜਾ ਹੈ, ਹਾਲਾਂਕਿ ਉਸ ਨੂੰ ਹੁਣ ਜ਼ਰੂਰ ਹਿਰਾਸਤ 'ਚ ਲੈ ਲਿਆ ਗਿਆ, ਲੇਕਿਨ ਉਹ ਇੰਨੇ ਨਜ਼ਦੀਕ ਕਿਸ ਤਰ੍ਹਾਂ ਦੇ ਨਾਲ ਪਹੁੰਚਿਆ? ਰਾਹਤ ਦੀ ਗੱਲ ਹੈ ਕਿ ਕੋਈ ਨੁਕਸਾਨ ਨਹੀਂ ਹੋਇਆ, ਆਪਣੇ ਮਨਸੂਬਿਆਂ 'ਚੋਂ ਕਾਮਯਾਬ ਨਹੀਂ ਹੋ ਪਾਇਆ, ਲੇਕਿਨ ਕੌਣ ਹੈ ਸ਼ਖਸ, ਕਿਸਨੇ ਉਸ ਨੂੰ ਭੇਜਿਆ, ਕਿਉਂ ਉਸਨੇ ਇਸ ਤਰ੍ਹਾਂ ਦੇ ਨਾਲ ਹਮਲੇ ਦੀ ਕੋਸ਼ਿਸ਼ ਕੀਤੀ ਹੈ, ਤਮਾਮ ਸਵਾਲ ਨੇ, ਇਸ ਦੀ ਹੁਣ ਜਾਂਚ ਤਾਂ ਕੀਤੀ ਜਾਏਗੀ। ਹਰਪ੍ਰੀਤ ਸਾਡੇ ਨਾਲ ਇੱਕ ਵਾਰ ਫਿਰ ਜੁੜ ਚੁੱਕੇ ਨੇ। ਹਰਪ੍ਰੀਤ, ਇੱਥੇ ਤਾਂ ਕਿਉਂਕਿ ਜਨ ਸਭਾ ਜਿੱਥੇ ਕਿ ਹਰ ਲੋਕ ਉਹਨਾਂ ਕੋਲ ਆਉਂਦੇ ਨੇ ਆਪਣੀਆਂ ਮੁਸ਼ਕਲਾਂ ਦੇ ਨਾਲ, ਅਸੀਂ ਅਕਸਰ ਦੇਖਦੇ ਹਾਂ ਕਿ RekhaGupta CM ਬਣਨ ਤੋਂ ਬਾਅਦ ਲਗਾਤਾਰ ਵੱਖ-ਵੱਖ ਥਾਵਾਂ ਦਾ ਦੌਰਾ ਵੀ ਕਰਦੇ ਨੇ। ਹਾਲ ਹੀ ਜਿੱਥੇ ਪਾਣੀ ਦੀ ਮਾਰ ਪਈ ਹੈ delhi 'ਚ, ਉੱਥੇ ਵੀ ਜਾਇਜ਼ਾ ਲਿਆ। ਸੋ ਜੇ ਵਿਚਕਾਰ ਜੇ ਇਸ ਤਰ੍ਹਾਂ ਦੇ ਨਾਲ ਹਮਲਾ ਹੋਏ ਜਾਂ ਸਿਕਿਉਰਿਟੀ ਦੇ ਵਿੱਚ ਬ੍ਰੀਚ ਹੋਵੇ ਤੇ ਆਪਣੇ ਆਪ 'ਚ ਬੜਾ ਗੰਭੀਰ ਹੋ ਜਾਂਦਾ ਹੈ ਮਾਮਲਾ।
ਦੇਖੋ, ਕੱਲ ਵੀ ਮੁੱਖ ਮੰਤਰੀ ਜਿਹੜੇ ਯਮੁਨਾ ਦੇ ਜਿਹੜੇ ਹੇਠਲੇ ਇਲਾਕੇ ਸਨ, ਜਿਨ੍ਹਾਂ ਨੂੰ ਯਮੁਨਾ ਬਾਜ਼ਾਰ ਕਿਹਾ ਜਾਂਦਾ, ਕੱਲ ਉੱਥੇ ਲੋਕਾਂ ਦੇ ਵਿੱਚ ਫਿਰ ਰਹੇ ਸਨ। ਤਕਰੀਬਨ ਗੋਡੇ ਗੋਡੇ ਪਾਣੀ ਸੀ, ਜਿਸ ਦੌਰਾਨ ਉੱਥੇ ਮੁੱਖ ਮੰਤਰੀ ਲੋਕਾਂ ਦੇ ਵਿੱਚ ਫਿਰ ਕੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣ ਰਹੇ ਸਨ। ਉਹਨਾਂ ਹਾਲਾਤਾਂ ਦੇ ਵਿੱਚ ਇਸ ਤਰੀਕੇ ਦਾ ਹਮਲਾ, ਉਹ ਵੀ ਖਾਸ ਤੌਰ ਤੇ ਜਿਹੜੀ ਜਨ ਸੁਣਵਾਈ, ਜਿੱਥੇ ਕਿ ਲਗਾਤਾਰ ਮੁੱਖ ਮੰਤਰੀ ਲੋਕਾਂ ਨੂੰ ਮਿਲਦੇ ਨੇ, ਲਗਾਤਾਰ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਦੇ ਨੇ, ਉਹ ਆਪਣੇ ਆਪ ਬੜਾ ਵੱਡਾ ਇੱਕ ਸਿਕਿਉਰਿਟੀ ਲੈਪਸ ਹੋ ਜਾਂਦਾ। ਖਾਸ ਤੌਰ ਤੇ ਜੈਡ ਪ੍ਰੋਟੈਕਟਿਡ ਉੱਤੇ ਹਮਲਾ ਹੋ ਜਾਣਾ, ਜਿਹੜੇ ਸੁਰੱਖਿਆ ਕਰਮੀ ਨੇ ਉਹਨਾਂ ਤੇ ਵੀ ਜ਼ਰੂਰ ਸਵਾਲ ਉੱਠਦਾ। ਲੇਕਿਨ ਫਿਲਹਾਲ ਇੰਤਜ਼ਾਰ ਕਰਨਾ ਹੋਏਗਾ ਕਿ ਇਸ ਦੇ ਉੱਤੇ ਵਰਜਨ ਸਰਕਾਰ ਵੱਲੋਂ ਜਾਂ ਮੁੱਖ ਮੰਤਰੀ ਵੱਲੋਂ ਜਾਂ ਜਿਹੜੀ ਪਾਰਟੀ ਹੈ ਉਹਨਾਂ ਵੱਲੋਂ ਕਿਸੇ ਤਰੀਕੇ ਦਾ ਵਰਜਨ ਇੱਕ ਵਾਰੀ ਸਾਹਮਣੇ ਆਵੇ, ਫਿਰ ਸਮੱਸਿਆ ਇਹ ਇਹਦਾ ਮਸਲਾ ਪਤਾ ਲੱਗ ਸਕੇਗਾ ਕਿ ਆਖਿਰ ਕੀ ਵਜ੍ਹਾ ਰਹੀ ਕਿ ਜਨ ਸੁਣਵਾਈ ਦੌਰਾਨ CM ਦੀ ਰਿਹਾਇਸ਼ ਜਿਹੜੀ ਚੱਲ ਰਹੀ ਸੀ ਉਸ ਤੇ ਉਹਨਾਂ ਉੱਪਰ ਇਸ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ। ਲੇਕਿਨ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਲਗਾਤਾਰ ਜਿਹੜੀਆਂ ਇਹ ਮੁੱਖ ਮੰਤਰੀ ਜਨ ਸੁਣਵਾਈ ਕਰਦੇ ਨੇ, ਉਸ ਦੌਰਾਨ ਇਹੋ ਜਿਹਾ ਜਦੋਂ ਉਹਨਾਂ ਤੇ ਹਮਲੇ ਦੀ ਕੋਸ਼ਿਸ਼ ਹੋਣਾ, ਇਹ ਆਪਣੇ ਆਪ 'ਚ ਜਿਹੜੀਆਂ ਵੱਡੀਆਂ ਇੱਕ ਸਵਾਲ ਖੜੇ ਕਰਦਾ ਹੈ, ਕਿਉਂਕਿ ਜਿਹੜਾ ਆਰੋਪੀ ਹੈ, ਪਹਿਲਾਂ ਇਹ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਉਹ ਜਿਵੇਂ ਹੀ ਉਹਨੇ ਉਹਨੇ ਰੌਲਾ ਪਾ ਕੇ ਮੁੱਖ ਮੰਤਰੀ ਵੱਲ ਹਮਲੇ ਦੀ ਕੋਸ਼ਿਸ਼ ਕੀਤੀ ਤਾਂ ਉਸ ਦੌਰਾਨ ਉਸ ਨੂੰ ਫੜ ਲਿਆ ਗਿਆ।
ਜੀ
ਲਗਾਤਾਰ ਜਿਹੜੀ ਏਜੰਸੀਆਂ ਨੇ,
ਬਿਲਕੁਲ। ਹਰਪ੍ਰੀਤ, ਕਿਆ ਉਸਦੇ ਹੱਥ 'ਚ ਕਿਸੇ ਤਰ੍ਹਾਂ ਦਾ ਕੋਈ ਹਥਿਆਰ ਵੀ ਸੀ, ਕੋਈ ਅਜਿਹੀ ਜਾਣਕਾਰੀ?
ਦੇਖੋ, ਅਜੇ ਇਹ ਜਿਹੜੀਆਂ ਚੀਜ਼ਾਂ ਨੇ ਅਜੇ ਨਿਕਲ ਕੇ ਸਾਹਮਣੇ ਨਹੀਂ ਆ ਰਹੀਆਂ, ਲੇਕਿਨ ਕਿਹਾ ਜਾ ਰਿਹਾ ਹੈ ਕਿ ਕੋਈ ਪੱਥਰਨੁਮਾ ਚੀਜ਼ ਉਹਦੇ ਹੱਥ ਸੀ ਜਿਸ ਦੇ ਨਾਲ ਉਸਨੇ ਹਮਲੇ ਦੀ ਕੋਸ਼ਿਸ਼ ਕੀਤੀ। ਪੈਂਤੀ ਸਾਲ ਦਾ ਇੱਕ ਸ਼ਖਸ ਦੱਸਿਆ ਜਾ ਰਿਹਾ। ਸੁਣਵਾਈ ਦੇ ਦੌਰਾਨ ਇਹਦੇ ਹੱਥ 'ਚ ਕੁਝ ਕਾਗਜ਼ ਵੀ ਦੱਸੇ ਜਾ ਰਹੇ ਨੇ ਕਿ ਇਹਦੇ ਹੱਥ 'ਚ ਕੁਝ ਕਾਗਜ਼ ਸਨ, ਲੇਕਿਨ ਹੁਣ ਇੰਤਜ਼ਾਰ ਕਰਨਾ ਹੋਏਗਾ ਕਿ ਇਸ ਤੇ ਜਿਹੜੀ ਇੱਕ ਵਾਰੀ ਰਿਪੋਰਟ ਸਾਹਮਣੇ ਆਏ, ਕੁਝ ਡਿਟੇਲ ਜਾਣਕਾਰੀ ਸਾਹਮਣੇ ਆਏ, ਉਸ ਤੋਂ ਬਾਅਦ ਹੀ ਇਹ ਤਸਵੀਰ ਸਾਫ਼ ਹੋ ਪਾਏਗੀ। ਲੇਕਿਨ ਆਰੋਪੀ ਨੇ ਹਮਲਾ ਕਰਨ ਤੋਂ ਪਹਿਲਾਂ ਉਹਨੇ ਚਿੱਲਾਇਆ, ਉਸਦੇ ਹੱਥ 'ਚ ਕਾਗਜ਼ ਸਨ ਤੇ ਨਾਲ ਹੀ ਕੋਈ ਪੱਥਰਨੁਮਾ ਚੀਜ਼ ਉਹਦੇ ਹੱਥ 'ਚ ਦੱਸੀ ਜਾ ਰਹੀ ਸੀ, ਜਿਸ ਤੋਂ ਬਾਅਦ ਉਸ ਵੱਲੋਂ ਇਹ ਜਿਹੜਾ ਹੈ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਪੈਂਤੀ ਸਾਲ ਦੇ ਕਰੀਬ ਇਹ ਜਿਹੜਾ ਹਮਲਾਵਰ ਹੈ ਉਹ ਦੱਸਿਆ ਜਾ ਰਿਹਾ।
ਬਿਲਕੁਲ, ਔਰ ਬੜਾ ਅਹਿਮ ਹੋਏਗਾ, ਇਸ ਦਾ ਪਤਾ ਹੁਣ ਲਗਾਇਆ ਜਾ ਰਿਹਾ ਹੋਵੇਗਾ ਕਿ ਕੌਣ ਹੈ ਸ਼ਖਸ, ਕੀ ਪਛਾਣ ਹੈ, ਕਿਸੇ ਦੇ ਕਹਿਣ ਤੇ ਇੱਥੇ ਆਇਆ ਜਾਂ ਕੀ ਇਸ ਦੇ ਪਿੱਛੇ ਉਸਦੀ ਮਨਸ਼ਾ ਕੀ ਸੀ, ਕਿ ਨੁਕਸਾਨ ਕਿਸ ਤਰ੍ਹਾਂ ਦਾ ਪਹੁੰਚਾਉਣਾ ਚਾਹੁੰਦਾ ਸੀ। ਬੜਾ ਅਹਿਮ ਹੋਏਗਾ ਇਹਨਾਂ ਤਮਾਮ ਸਵਾਲਾਂ ਦਾ ਜਵਾਬ ਲੱਭਣਾ।
ਬਿਲਕੁਲ, ਜ਼ਾਹਿਰ ਤੌਰ ਤੇ ਦੇਖੋ, ਇਹਨਾਂ ਸਵਾਲਾਂ ਦੇ ਜਵਾਬ ਜਿਹੜੇ ਲੱਭਣੇ ਨੇ ਉਹ ਬੜੇ ਜ਼ਰੂਰੀ ਹੋ ਜਾਣਗੇ। ਜੇਕਰ ਮੁੱਖ ਮੰਤਰੀ ਦੇ ਉੱਤੇ ਇਸ ਤਰੀਕੇ ਦਾ ਹਮਲਾ ਹੋ ਜਾਵੇ, ਖਾਸ ਤੌਰ ਤੇ ਦਿੱਲੀ ਦਾ ਮੁੱਖ ਮੰਤਰੀ ਜਿਹੜਾ ਕਿ ਜੈਡ ਪ੍ਰੋਟੈਕਟੀ ਹੋਵੇ, ਤੇ ਉਹਨਾਂ ਹਾਲਾਤਾਂ ਦੇ ਵਿੱਚ ਸਵਾਲ ਜਿਹੜੇ ਨੇ ਵੱਡੇ ਖੜੇ ਹੁੰਦੇ ਨੇ ਦਿੱਲੀ ਪੁਲਿਸ ਦੀ ਸੁਰੱਖਿਆ ਨੂੰ ਲੈ ਕੇ ਵੀ, ਕਿ ਆਖਰ ਸੁਰੱਖਿਆ ਉੱਥੇ ਕੀ ਕਰ ਰਹੀ ਸੀ, ਉਹ ਵੀ ਜਦੋਂ ਤੁਹਾਡੇ ਕੋਲ ਜੈਡ ਕੈਟਾਗਰੀ ਦੀ ਸੁਰੱਖਿਆ ਤੁਹਾਨੂੰ ਦਿੱਤੀ ਗਈ ਹੋਵੇ ਕੇਂਦਰ ਸਰਕਾਰ ਵੱਲੋਂ। ਫਿਲਹਾਲ ਇਸ ਉੱਤੇ ਜਾਂਚ ਚੱਲ ਰਹੀ ਹੈ। ਇਹ ਮੰਨਿਆ ਜਾ ਰਿਹਾ ਹੈ ਕਿ ਮੁੱਖ ਮੰਤਰੀ ਦੇ ਕਾਫੀ ਨਜ਼ਦੀਕ ਪਹੁੰਚ ਗਿਆ ਸ਼ਖਸ, ਥੱਪੜ ਮਾਰਨ ਦੀ ਕੋਸ਼ਿਸ਼ ਹੋਈ ਹੈ। ਜੋ ਨਵੀਂ ਜਾਣਕਾਰੀ ਮਿਲ ਰਹੀ ਹੈ ਕਿ ਮੁੱਖ ਮੰਤਰੀ ਨੂੰ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਪੈਂਤੀ ਸਾਲਾ ਇਹ ਸ਼ਖਸ ਹੈ। ਦੇਖੋ, ਮੈਂ ਤਾਂ ਹੀ ਕਹਿ ਰਿਹਾ ਸੀ ਕਿ ਅਜੇ ਤੱਕ ਜਿੰਨਾ ਚਿਰ ਇਸ ਦੀਆਂ ਜਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਨਹੀਂ ਆਉਂਦੀਆਂ, ਓਨਾ ਚਿਰ ਇਸ ਬਾਰੇ ਕਹਿ ਪਾਉਣਾ ਬੜਾ ਮੁਸ਼ਕਲ ਹੋਏਗਾ। ਅਜੇ ਜਾਂਚ ਜਾਰੀ ਹੈ, ਪੁਲਿਸ ਉਸ ਕੋਲੋਂ ਪੁੱਛਗਿੱਛ ਕਰ ਰਹੀ ਹੈ। ਜ਼ਾਹਿਰ ਤੌਰ ਤੇ ਇਹ ਸਵਾਲ ਇਹ ਵੱਡੇ ਖੜੇ ਹੁੰਦੇ ਨੇ ਕਿ ਆਖਰ ਉਹ ਕੌਣ ਲੋਕ ਸਨ ਜਿਨ੍ਹਾਂ ਦੇ ਕਹਿਣ ਤੇ ਇਹਨੇ ਕੀਤਾ, ਜਾਂ ਇਹ ਸ਼ਖਸ ਖੁਦ ਗਿਆ, ਮਾਨਸਿਕ ਰੂਪ ਨਾਲ ਪਰੇਸ਼ਾਨ ਸੀ, ਕੀ ਸੀ?
ਜੀ
ਇਹ ਸਾਰੀ ਤਸਵੀਰ ਜਾਂਚ ਤੋਂ ਬਾਅਦ ਸਾਹਮਣੇ ਹੋਏਗੀ। ਲੇਕਿਨ ਮੁੱਖ ਮੰਤਰੀ ਉੱਤੇ ਇਸ ਤਰੀਕੇ ਦਾ ਹਮਲਾ ਹੋਣਾ ਜ਼ਾਹਿਰ ਤੌਰ ਤੇ ਵੱਡੇ ਸਵਾਲ ਖੜੇ ਕਰਦਾ ਹੈ ਸਿਸਟਮ ਤੇ ਤੇ ਸਰਕਾਰ ਦੇ ਉਹਨਾਂ ਏਜੰਸੀਆਂ ਤੇ ਜੋ ਸੁਰੱਖਿਆ ਦਿੰਦੀਆਂ ਨੇ।
ਬਿਲਕੁਲ, ਇੱਥੇ ਬਹੁਤ ਸਾਰੇ ਸਵਾਲ ਔਰ ਯਕੀਨਨ ਹੁਣ ਉਹਨਾਂ ਦੀ ਸੁਰੱਖਿਆ ਦੇ ਵਿੱਚ ਹੋਰ ਵੀ ਸ਼ਾਇਦ ਵਾਧਾ ਕੀਤਾ ਜਾਏ ਜਾਂ ਹੋਰ ਸਖਤੀ ਰੱਖੀ ਜਾਏ, ਕਿਉਂਕਿ ਇਸ ਤਰ੍ਹਾਂ ਦੇ ਨਾਲ ਜਦੋਂ ਜਨ ਪ੍ਰਤੀਨਿਧੀ ਜਾਂ ਕਿਸੇ ਸੂਬੇ ਦੇ ਜਿਹੜੇ CM ਔਰ ਇੱਥੇ ਦਿੱਲੀ ਦੀ ਰਾਜਧਾਨੀ, ਜੋ ਦਿੱਲੀ ਰਾਜਧਾਨੀ ਹੈ ਸਾਡੀ, ਉਸ ਦੇ ਮੁੱਖ ਮੰਤਰੀ ਤੇ ਹਮਲਾ ਹੋਣਾ, ਕੀ ਮਨਸ਼ਾ ਸੀ, ਕਿਸ ਦੇ ਕਹਿਣ ਤੇ ਜਾਂ ਇਸ ਦੇ ਪਿੱਛੇ ਕੌਣ ਲੋਕ ਸਨ, ਇਹ ਤਮਾਮ ਸਵਾਲ ਜਿਹੜੇ ਨੇ ਉਸ ਦੇ ਜਵਾਬ ਵੀ ਲੱਭਣੇ ਹੋਣਗੇ। ਉੱਥੇ ਕਿਉਂ ਇੰਨੀ ਲਾਪਰਵਾਹੀ ਰਹੀ ਔਰ ਇਹ ਸ਼ਖਸ ਇੰਨਾ ਨੇੜੇ ਜਾ ਪਾਇਆ, ਇਸ ਦਾ ਵੀ ਜ਼ਰੂਰ ਪਤਾ ਲਗਾਇਆ ਜਾਣਾ ਚਾਹੀਦਾ।
ਦੇਖੋ, ਮੁੱਖ ਮੰਤਰੀ ਜਦੋਂ ਜਨ ਸੁਣਵਾਈ ਕਰਦੇ ਨੇ ਤੇ ਜ਼ਾਹਿਰ ਤੌਰ ਤੇ ਲੋਕ ਜਿਹੜੇ ਨੇ ਉੱਥੇ ਉਹਨਾਂ ਦੇ ਨਜ਼ਦੀਕ ਹੁੰਦੇ ਹੀ ਨੇ, ਲੋਕ ਪਹੁੰਚਦੇ ਹੀ ਨੇ, ਮੁੱਖ ਮੰਤਰੀ ਦੇ ਲਾਗੇ ਜਾ ਕੇ ਲੋਕ ਗੱਲ ਕਰਦੇ ਨੇ। ਅਕਸਰ ਅਸੀਂ ਦੇਖਦੇ ਆਏ ਹਾਂ ਕਿ ਸੰਗਤ ਦਰਸ਼ਨ ਪੰਜਾਬ 'ਚ ਵੀ ਹੁੰਦੇ ਰਹੇ, ਇਸ ਤਰੀਕੇ ਦੀਆਂ ਮੁੱਖ ਮੰਤਰੀਆਂ ਜਿਹੜੇ ਨੇ ਉਹ ਮੁਲਾਕਾਤਾਂ ਕਰਦੇ ਨੇ। ਲੇਕਿਨ ਇਸ ਤਰੀਕੇ ਦਾ ਹਮਲਾ ਹੋ ਜਾਣਾ ਜ਼ਾਹਿਰ ਤੌਰ ਤੇ ਆਪਣੇ ਆਪ ਬੜੇ ਵੱਡੇ ਸਵਾਲ ਖੜੇ ਕਰਦਾ ਹੈ ਕਿ ਆਖਿਰ ਉਹ ਕੌਣ ਲੋਕ ਜ਼ਿੰਮੇਦਾਰ ਨੇ ਜਿਨ੍ਹਾਂ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹ ਕੌਣ ਲੋਕ ਸਨ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪੈਂਤੀ ਸਾਲਾਂ ਇੱਕ ਸ਼ਖਸ ਦੱਸਿਆ ਜਾ ਰਿਹਾ ਜਿਸ ਦੇ ਵੱਲੋਂ ਮੁੱਖ ਮੰਤਰੀ ਤੇ ਥੱਪੜ ਮਾਰਨ ਦਾ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਉਸ ਸ਼ਖਸ ਨੂੰ ਉੱਥੇ ਜਿਹੜਾ ਹਿਰਾਸਤ 'ਚ ਲੈ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ, ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ, ਇਸਨੇ ਕਈ ਸਵਾਲ ਖੜੇ ਕੀਤੇ ਨੇ। ਇਸ ਤੋਂ ਪਹਿਲਾਂ ਵੀ ਕੁਝ ਘਟਨਾਵਾਂ ਅਸੀਂ ਦੇਖੀਆਂ ਨੇ ਵਾਪਰੀਆਂ, ਲੇਕਿਨ ਜਦੋਂ ਇਸ ਤਰ੍ਹਾਂ ਦੇ ਨਾਲ ਆਗੂਆਂ ਤੇ, ਕਿਸੇ ਸੂਬੇ ਦੇ ਮੁੱਖ ਮੰਤਰੀ ਤੇ ਹਮਲਾ ਹੋਵੇ ਤਾਂ ਇਸ ਨੂੰ ਲੈ ਕੇ ਸਖਤ ਕਦਮ ਅਗਾਂਹ ਲਈ ਵੀ ਚੁੱਕਣੇ ਬੜੇ ਜ਼ਰੂਰੀ ਹੋ ਜਾਂਦੇ ਨੇ। ਹਰਪ੍ਰੀਤ।
ਬਿਲਕੁਲ, ਦੇਖੋ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਮੁੱਖ ਮੰਤਰੀ ਲੋਕਾਂ ਨੂੰ ਮਿਲਦੇ ਹੀ ਨੇ, ਮੁੱਖ ਮੰਤਰੀ ਲੋਕਾਂ 'ਚ ਹੀ ਵਿਚਰਦੇ ਨੇ, ਤੇ ਉਹਨਾਂ ਹਾਲਾਤਾਂ ਦੇ ਵਿੱਚ ਜੇਕਰ ਮੁੱਖ ਮੰਤਰੀ ਤੇ ਇਸ ਤਰੀਕੇ ਨਾਲ ਹਮਲਾ ਹੋ ਜਾਏ ਤੇ ਜ਼ਾਹਿਰ ਤੌਰ ਤੇ ਇਹ ਵੱਡੇ ਸਵਾਲ ਖੜੇ ਹੋ ਜਾਂਦੇ ਕਿ ਆਖਰ ਫਿਰ CM ਜਿਹੜਾ ਉਹ ਲੋਕਾਂ ਦੇ ਵਿੱਚ ਕਿਵੇਂ ਵਿਚਰ ਪਾਏਗਾ, ਕਿਵੇਂ ਲੋਕਾਂ ਨਾਲ ਗੱਲ ਕਰ ਪਾਏਗਾ, ਕਿਵੇਂ ਉਹਨਾਂ ਦੀਆਂ ਸਮੱਸਿਆ ਸੁਣ ਪਾਏਗਾ।
ਤੇ ਇਹ ਇੱਕ ਬੜਾ ਵੱਡੀ ਡਿਵੈਲਪਮੈਂਟ ਹੋਇਆ ਕਿ ਮੁੱਖ ਮੰਤਰੀ ਦੇ ਉੱਪਰ ਇਸ ਤਰੀਕੇ ਦੇ ਨਾਲ ਹਮਲਾ ਹੋਣਾ। ਇਹ ਮੈਂ ਥੱਪੜ ਮਾਰਨ ਦੀ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਮੁੱਖ ਮੰਤਰੀ ਨੂੰ ਥੱਪੜ ਮਾਰਿਆ ਗਿਆ ਜਨ ਸੁਣਵਾਈ ਦੇ ਦੌਰਾਨ।
ਜੀ
ਉਹਨਾਂ ਦੇ ਲਾਗੇ ਸ਼ਖਸ ਪਹੁੰਚਦਾ ਪੇਪਰ ਲੈ ਕੇ ਤੇ ਉਸ ਦੌਰਾਨ ਇਸ ਸ਼ਖਸ ਵੱਲੋਂ ਉਹਨਾਂ ਦੇ ਉੱਤੇ ਹਮਲਾ ਕਰਦੇ ਹੋਏ ਥੱਪੜ ਮਾਰ ਦਿੱਤਾ ਜਾਂਦਾ ਹੈ RekhaGupta ਨੂੰ। ਤੇ ਇਹ ਆਪਣੇ ਆਪ 'ਚ ਬੜਾ ਵੱਡਾ ਸਵਾਲ ਹੈ ਕਿ ਆਰੋਪੀ ਨੇ ਪਹਿਲੋਂ ਕੁਝ ਚਿੱਲਾਇਆ, ਉਸ ਦੇ ਹੱਥ 'ਚ ਕੁਝ ਕਾਗਜ਼ ਸਨ, ਜਿਸ ਦੌਰਾਨ ਉਸਨੇ ਕੁਝ ਕਿਹਾ ਤੇ ਉਸ ਤੋਂ ਬਾਅਦ ਉਸ ਸ਼ਖਸ ਨੇ ਅਚਾਨਕ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ। RekhaGupta ਜਿਹੜੇ ਨੇ ਉਹਨਾਂ ਨੂੰ ਫਿਲਹਾਲ ਪੁਲਿਸ ਜਿਹੜੀ ਹੈ ਉਹ ਉਹਨਾਂ ਨੂੰ ਉੱਥੋਂ ਹਟਾ ਲਿਆ ਗਿਆ। ਉਸ ਤੋਂ ਬਾਅਦ ਜਿਹੜਾ ਸ਼ਖਸ ਸੀ ਉਸ ਨੂੰ ਹਿਰਾਸਤ 'ਚ ਲੈ ਲਿਆ ਗਿਆ, ਲੇਕਿਨ ਥੱਪੜ ਮਾਰਿਆ ਗਿਆ ਦਿੱਲੀ ਦੇ ਮੁੱਖ ਮੰਤਰੀ ਨੂੰ। ਹੁਣ ਇਹ ਸਭ ਤੋਂ ਵੱਡਾ ਸਵਾਲ ਹੈ ਕਿ ਆਖਿਰ ਕੌਣ ਲੋਕ ਇਸ ਦੇ ਪਿੱਛੇ ਸਨ, ਕੀ ਉਹ ਸ਼ਖਸ ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਕੌਣ ਉਹ ਸ਼ਖਸ ਹੈ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਜਾਂਚ ਤੋਂ ਬਾਅਦ ਸਾਫ਼ ਹੋਣਗੀਆਂ। ਲੇਕਿਨ ਇਹ ਆਪਣੇ ਆਪ 'ਚ ਬੜਾ ਵੱਡਾ ਡਿਵੈਲਪਮੈਂਟ ਹੋਇਆ ਕਿ ਬੁੱਧਵਾਰ ਨੂੰ ਅਕਸਰ ਜਨ ਸੁਣਵਾਈ ਕਰਦੇ ਨੇ ਦਿੱਲੀ ਦੇ ਮੁੱਖ ਮੰਤਰੀ RekhaGupta ਤੇ ਅੱਜ ਉਹਨਾਂ ਦੇ ਉੱਪਰ ਇਸ ਤਰੀਕੇ ਦੇ ਨਾਲ ਹਮਲਾ ਹੋ ਗਿਆ।
ਬਿਲਕੁਲ, ਕਿਉਂਕਿ ਜੇ ਇਸ ਤਰ੍ਹਾਂ ਦੇ ਨਾਲ ਆਗੂਆਂ ਨੂੰ ਨਿਸ਼ਾਨਾ ਬਣਾਇਆ ਜਾਏਗਾ, ਮੁੱਖ ਮੰਤਰੀਆਂ ਨੂੰ ਤੇ ਉੱਪਰ ਹਮਲਾ ਕੀਤਾ ਜਾਏਗਾ, ਕਿਉਂਕਿ ਆਮ ਲੋਕਾਂ ਦੇ ਵਿਚਕਾਰ ਵਿਚਰਦੇ ਨੇ, ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਨੇ, ਉਸ ਨੂੰ ਲੈ ਕੇ ਵੀ ਸ਼ਾਇਦ ਉਹਨਾਂ ਨੂੰ ਸੋਚਣਾ ਪਏ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ ਫਿਲਹਾਲ ਦੀ ਇਸ ਸਾਰੀ ਜਾਣਕਾਰੀ ਦੇ ਲਈ।